ਤੁਸੀਂ ਦੇਖ ਰਹੇ ਹੋ pro punjab tv, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਤੁਹਾਨੂੰ ਹੈਰਾਨ ਵੀ ਕਰ ਦੇਵੇਗੀ। ਦਰਅਸਲ ਇਹ ਖਬਰ ਹੈ ਫਾਜ਼ਿਲਕਾ ਦੀ, ਜਿੱਥੇ ਆਰਨੀਵਾਲਾ ਲਾਗੇ ਦੋ ਵਿਅਕਤੀ ਜਿਹੜੇ ਨੇ ਉਹ ਸੈਰ ਕਰਨ ਜਾ ਰਹੇ ਸੀ ਔਰ ਰੋਜ਼ਾਨਾ ਉੱਥੇ ਸੈਰ ਕਰਦੇ ਨੇ ਤੇ ਉਹਨਾਂ ਨਾਲ ਅਚਾਨਕ ਸਵੇਰੇ 5:30 ਵਜੇ ਇਹ ਘਟਨਾ, ਇਹ ਹਾਦਸਾ ਜਿਹੜਾ ਹੈ ਵਾਪਰਦਾ ਹੈ। ਦਰਅਸਲ ਉਹ ਦੋਵੇਂ ਜਣੇ ਸੈਰ ਕਰ ਰਹੇ ਸੀ ਔਰ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਆਉਂਦੀ ਹੈ ਜਿਹੜੀ ਕਿ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਔਰ ਉਹ ਇੰਨਾ ਆਪਣਾ ਬੈਲੈਂਸ ਵਿਗਾੜ ਲੈਂਦੀ ਹੈ ਕਿ ਉਹ ਟੱਕਰ ਮਾਰਦਿਆਂ ਇਹਨਾਂ ਦੋਨਾਂ ਵਿਅਕਤੀਆਂ ਨੂੰ 20 ਤੋਂ 25 ਫੁੱਟ ਦੀ ਦੂਰੀ ਤੇ ਸੁੱਟ ਦਿੰਦੀ ਹੈ ਔਰ ਉਹ ਦੋਵੇਂ 20 ਤੋਂ 25 ਫੁੱਟ ਦੀ ਦੂਰੀ ਤੇ ਜਾ ਡਿੱਗਦੇ ਨੇ। ਹਨੇਰਾ ਹੋਣ ਕਾਰਨ ਪਿੱਛੋਂ ਆ ਰਹੇ ਜਿਹੜੇ ਪਰਿਵਾਰਕ ਮੈਂਬਰ ਸੀ ਉਹ ਭੱਜਦੇ ਨੇ, ਟਾਰਚ ਔਨ ਕਰਦੇ ਨੇ ਮੋਬਾਈਲ ਦੀ ਤੇ ਜ਼ਖਮੀਆਂ ਦੀ ਭਾਲ ਸ਼ੁਰੂ ਕਰਦੇ ਨੇ। ਭਾਲ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਦੂਜੇ ਵਿਅਕਤੀ ਦੇ ਸਿਰ ਤੇ ਗਹਿਰੀ ਸੱਟ ਲੱਗਦੀ ਹੈ। ਪੂਰੀ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰ ਬਲਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦਾ ਚਾਚਾ ਸਰਦਾਰ ਕਵਲਜੀਤ ਸਿੰਘ ਪੰਨੀਵਾਲਾ ਵਿਖੇ ਸਾਈਕਲਾਂ ਦਾ ਜਿਹੜੀ ਹੈ ਉਹਨਾਂ ਦੀ ਏਜੰਸੀ ਹੈ ਔਰ ਉਹ ਉਸ ਏਜੰਸੀ ਨੂੰ ਚਲਾਉਂਦੇ ਨੇ। ਉਹ ਰੋਜ਼ਾਨਾ ਦੀ ਤਰ੍ਹਾਂ ਅੱਜ ਸਵੇਰੇ ਵੀ ਆਪਣੇ ਦੋਸਤ ਸੁਰਿੰਦਰ ਕੁਮਾਰ ਨਾਲ ਸੈਰ ਕਰਨ ਲਈ ਨਿਕਲੇ ਸੀ। ਉੱਥੇ ਹੀ ਇਹ ਮਾੜੀ ਜਿਹੜੀ ਘਟਨਾ ਹੈ ਉਹ ਉਹਨਾਂ ਨਾਲ ਵਾਪਰ ਜਾਂਦੀ ਹੈ। ਦਰਅਸਲ ਉਹ ਆਰਨੀਵਾਲਾ ਨੇੜੇ ਪੈਦਲ ਜਿਹੜੇ ਨੇ ਉਹ ਸੈਰ ਕਰ ਰਹੇ ਸੀ, ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਕਾਰ ਨਾਲ ਉਹਨਾਂ ਦੀ ਟੱਕਰ ਹੁੰਦੀ ਹੈ। ਟੱਕਰ ਇੰਨੀ ਜ਼ਬਰਦਸਤ ਕਿ ਪੈਦਲ ਜਾ ਰਹੇ ਲੋਕ ਜਿਹੜੇ ਨੇ ਉਹ ਕਰੀਬ 20 ਤੋਂ 25 ਫੁੱਟ ਦੀ ਦੂਰ ਝਾੜੀਆਂ 'ਚ ਜਾ ਡਿੱਗਦੇ ਨੇ। ਉਹ ਵੀ ਉਹਨਾਂ ਦੇ ਪਿੱਛੇ ਆ ਰਿਹਾ ਸੀ ਔਰ ਉਹ ਮੌਕੇ ਤੇ ਪਹੁੰਚਦਿਆਂ ਹੀ ਆਪਣੇ ਮੋਬਾਈਲ ਦੀ ਟਾਰਚ ਨੂੰ ਜਿਹੜਾ ਹੈ ਸ਼ੁਰੂ ਕਰਦੇ ਆ ਔਰ ਜ਼ਖਮੀਆਂ ਦੀ ਭਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਜਿਹੜੇ ਮੌਕੇ ਤੇ ਹੀ ਉਹਨਾਂ ਦੇ ਚਾਚੇ ਦੀ ਮੌਤ ਹੋ ਜਾਂਦੀ ਹੈ ਤੇ ਜਿਹੜੇ ਦੂਜੇ ਵਿਅਕਤੀ ਨੇ ਉਹਨਾਂ ਦੇ ਸਿਰ ਤੇ ਗਹਿਰੀ ਸੱਟ ਹੈ। ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਔਰ ਦੂਜੇ ਜਿਹੜੇ ਜ਼ਖਮੀ ਹੈ ਉਹਨਾਂ ਦਾ ਇਲਾਜ ਸ਼ੁਰੂ ਕੀਤਾ ਗਿਆ। ਇਹ ਜਿਹੜੀ ਘਟਨਾ ਹੈ ਇੰਨਾ ਭਿਆਨਕ ਰੂਪ ਧਾਰਨ ਕਰ ਗਈ। ਤੁਹਾਨੂੰ ਵਧੇਰੇ ਜਾਣਕਾਰੀ ਲਈ ਉਹਨਾਂ ਦਾ ਬਿਆਨ ਜਿਹੜਾ ਹੈ ਉਹ ਵੀ ਸੁਣਾਉਂਦੇ ਹਾਂ।
ਚਾਚਾ ਜੀ ਸੀ ਮੇਰੇ ਸਰਦਾਰ ਕਵਲਜੀਤ ਸਿੰਘ ਜੀ, ਰੋਜ਼ ਦੇ ਰੂਟੀਨ ਦੇ ਵਿੱਚ ਆਪਣੇ ਸੈਰ ਤੇ ਜਾਂਦੇ ਸੀ ਜੀ। ਇਹ ਦੋ ਜਣੇ ਜਾ ਰਹੇ ਸੀ, ਮਲੋਟ ਵਾਲੇ ਪਾਸੋਂ ਪਿੱਛੋਂ ਕਰੋਲਾ ਗੱਡੀ ਆਈ ਬੜੀ ਤੇਜ਼ ਰਫ਼ਤਾਰ ਨਾਲ, ਜਿਹਦਾ ਬੈਲੈਂਸ ਵਿਗੜ ਗਿਆ, ਉਹਨੇ ਪਿੱਛੋਂ ਹਿੱਟ ਕੀਤਾ। ਜਦੋਂ ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਚਾਚਾ ਜੀ ਡਾਕਟਰ ਕੋਲ ਲਿਜਾਇਆ ਗਿਆ ਤਾਂ ਚਾਚਾ ਜੀ ਤਾਂ ਡੈਥ ਹੋ ਗਈ। ਜਿਹੜੇ ਸੁਰਿੰਦਰ ਕੁਮਾਰ ਜੀ ਸੀਗੇ ਉਹਨਾਂ ਨੂੰ ਮਤਲਬ ਕਿ ਜੇਰੇ ਇਲਾਜ ਸੀ ਤੇ ਉਹਨਾਂ ਨੂੰ ਜਿਹੜਾ ਹੁਣ ਛੁੱਟੀ ਮਿਲ ਗਈ ਤੇ ਉਹ ਘਰ ਜਾ ਚੁੱਕੇ ਨੇ।
ਉਹਨਾਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ?
ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟ ਲੱਗੀ ਸੀ, ਪਰ ਉਹ ਠੀਕ ਨੇ ਕੁੱਲ ਮਿਲਾ ਕੇ। ਜਿਵੇਂ ਪਿੱਛੇ ਹੀ ਸੀਗੇ ਜੀ, ਸੈਰ ਤੇ ਜਾਂਦੇ ਆ ਸਾਰੇ ਜੀ, ਤੇ ਗੱਡੀ ਨੇ ਹਿੱਟ ਕੀਤਾ, ਗੱਡੀ ਦਾ ਬੈਲੈਂਸ ਵਿਗੜਿਆ, ਜਾਂ ਤਾਂ ਅਸੀਂ ਸਮਝਦੇ ਉਹਨੂੰ ਨੀਂਦ ਆ ਗਈ, ਐਦਾਂ ਕੁਛ। ਗੱਡੀ 'ਚ ਦੋ ਜਣੇ ਸੀਗੇ ਜੀ। ਅਰਨੀਵਾਲ ਤੋਂ ਬਾਹਰ ਨਿਕਲਦੇ ਆ ਜੀ ਅੱਧਾ ਪੌਣਾ ਕਿਲੋਮੀਟਰ। ਗਲਤੀ ਤਾਂ ਹੁਣ ਡਰਾਈਵਰ ਦੀ ਰਹੀ, ਚਲਾਉਣ ਵਾਲੇ ਦੀ ਜੀ, ਬਾਕੀ ਫਿਰ ਜੋ ਹੁਣ ਕਾਨੂੰਨ ਦੇ ਤਹਿਤ ਕਾਰਵਾਈ ਹੋਏਗੀ ਜੀ।